ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੇ। ਅੱਜ ਦਿੱਲੀ ਦੇ ਜੋ ਨਤੀਜੇ ਆਏ ਨੇ, ਉਹਦੇ ਚ ਝੂਠ ਦਾ ਫੜਦਾ ਪਰਦਾ ਫਾਸ਼ ਹੋਇਆ। ਵਧਾਈਆਂ, ਵਧਾਈਆਂ ਸਮੂਹ ਸਤਿਕਾਰਯੋਗ ਦੁਨੀਆ ਭਰ ਚ ਬੈਠੇ ਪੰਜਾਬੀਆਂ ਨੂੰ। ਉਹਦਾ ਕਾਰਨ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਕਹਿ ਕੇ ਗਏ ਨੇ, ਗੁਰਬਾਣੀ ਦਾ ਕਥਨ ਹੈ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੇ। ਅੱਜ ਦਿੱਲੀ ਦੇ ਜੋ ਨਤੀਜੇ ਆਏ ਨੇ, ਉਹਦੇ ਚ ਝੂਠ ਦਾ ਫੜਦਾ ਪਰਦਾ ਫਾਸ਼ ਹੋਇਆ ਵਾ, ਝੂਠ ਨੂੰ ਮਾਤ ਪਈ ਹੈ। ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਨਾਲ ਅੱਗੇ ਵਿਚਾਰ ਸਾਂਝੇ ਕਰਾਂ, ਨਾਰਮਲੀ ਮੈਂ ਕਦੀ ਕਿਸੇ ਦੀ ਹਾਰ ਤੇ ਕਿਸੇ ਦੇ ਸੰਕਟ ਵਿੱਚ ਮੈਂ ਕਦੀ ਖੁਸ਼ੀ ਨਹੀਂ ਮਨਾਈ ਜ਼ਿੰਦਗੀ ਦੇ ਵਿੱਚ, ਪਰ ਕਿਉਂ ਖੁਸ਼ੀ ਮਨਾਉਣੀ ਪੈ ਰਹੀ ਹੈ, ਇਹ ਮੈਂ ਤੁਹਾਨੂੰ ਹੁਣ ਥੋੜਾ ਜਿਹਾ ਆ ਲੱਡੂਆਂ ਦੇ ਵੇਰਵੇ ਤੋਂ ਬਾਅਦ ਤੇ ਇੱਕ ਵਾਰ ਵਧਾਈਆਂ, ਵਧਾਈਆਂ ਸਮੂਹ ਸਤਿਕਾਰਯੋਗ ਦੁਨੀਆ ਭਰ 'ਚ ਬੈਠੇ ਪੰਜਾਬੀਆਂ ਨੂੰ। ਉਹਦਾ ਕਾਰਨ ਹੈ ਕਿ ਜੋ ਦਿੱਲੀ ਦੇ ਵਿੱਚ ਇਹਨਾਂ ਨੇ ਕੂੜ ਦਾ ਪ੍ਰਚਾਰ, ਝੂਠ ਦੀ ਰਾਜਨੀਤੀ, ਦਿੱਲੀ ਮਾਡਲ, ਦਿੱਲੀ ਮਾਡਲ ਪੰਜਾਬ 'ਚ ਲਿਆਂਦਾ, ਜੋ ਪੰਜਾਬ ਦੇ ਵਿੱਚ ਅਤਿਆਚਾਰ, ਤਾਨਾਸ਼ਾਹੀ ਤੇ ਜੋ ਪੁਲਿਸ ਦਾ ਦੁਰਉਪਯੋਗ ਕਰਕੇ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਦਬਾਇਆ, ਜੇਲ੍ਹਾਂ 'ਚ ਸੁੱਟਿਆ, ਸਾਡੇ ਨੌਜਵਾਨਾਂ ਨੂੰ ਐਨਐਸਏ ਤੇ ਯੂਆਪਾ ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਆਸਾਮ ਤੱਕ ਪਹੁੰਚਾਇਆ, ਇਹ ਉਹਦਾ ਹਸ਼ਰ ਹੈ ਕੇਜਰੀਵਾਲ ਸਾਹਿਬ, ਉਹਦਾ ਹਸ਼ਰ ਹੈ। ਔਰ ਇਹ ਕੌਣ ਸੀ ਵਿਅਕਤੀ ਜਿਹੜੇ ਕਹਿੰਦੇ ਬਦਲਾਵ ਲੈ ਕੇ ਆਵਾਂਗੇ? ਕਾਹਦਾ ਬਦਲਾਵ ਸੀਗਾ? ਅਖੇ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਅਸੀਂ ਗੱਡੀਆਂ ਨਹੀਂ ਲਵਾਂਗੇ, ਅਸੀਂ ਸਰਕਾਰੀ ਘਰ ਨਹੀਂ ਲਵਾਂਗੇ, ਅਸੀਂ ਲੋਕਪਾਲ ਦਾ ਕਾਨੂੰਨ ਬਣਾਵਾਂਗੇ, ਅਸੀਂ ਸਵਰਾਜ ਦੀ ਨੀਤੀ ਲੈ ਕੇ ਆਵਾਂਗੇ, ਅਸੀਂ ਜੋ ਮਗਰਲੀਆਂ ਪਾਰਟੀਆਂ ਨੇ ਗੰਦ ਪਾਇਆ ਉਸ ਦੀ ਸਫਾਈ ਕਰਾਂਗੇ। ਕੀਤਾ ਕੀ ਆ ਪਿਛਲੇ ਘੱਟੋ ਘੱਟ ਤਿੰਨ ਸਾਲ ਤੋਂ ਪੰਜਾਬ ਦੇ ਵਿੱਚ? ਵੱਡੇ ਪੱਧਰ ਤੇ ਅਯਾਸ਼ੀ ਸਰਕਾਰੀ ਪੈਸੇ ਦੇ ਉੱਤੇ। ਮੇਰੇ ਖਿਆਲ ਆ ਪੰਜਾਬ ਦੇ ਚੀਫ ਮਿਨਿਸਟਰ ਕੋਲ ਇੱਕ ਹਜ਼ਾਰ ਤੋਂ ਉੱਤੇ ਗਨਮੈਨ, ਸੌ ਤੋਂ ਉੱਤੇ ਸਰਕਾਰੀ ਗੱਡੀ, ਇੱਕ ਜ਼ੈਡ ਸਿਕਿਉਰਿਟੀ ਕੇਜਰੀਵਾਲ ਕੋਲ ਦਿੱਲੀ ਸੀਗੀ, ਜਿਹੜਾ ਕਹਿੰਦਾ ਸੀ ਅਸੀਂ ਘਰ ਨਹੀਂ ਲਵਾਂਗੇ, ਸਿਕਿਉਰਿਟੀ ਨਹੀਂ ਲਵਾਂਗੇ। ਇੱਕ ਜ਼ੈਡ ਪਲੱਸ ਸਿਕਿਉਰਿਟੀ ਤੁਹਾਡੇ ਸਿਰ ਤੇ, ਪੰਜਾਬ ਦੇ ਸਿਰ ਤੇ, ਤੁਹਾਡੇ ਸਿਰ ਤੇ ਕੇਜਰੀਵਾਲ ਨੇ ਅਯਾਸ਼ੀ ਕੀਤੀ ਤਿੰਨ ਸਾਲ ਤੋਂ। ਔਰ ਇੱਥੇ ਬਸ ਨਹੀਂ, ਜਿਹੜੇ ਕਹਿੰਦੇ ਸੀਗੇ ਅਸੀਂ ਜਿਹੜਾ ਹੈ ਲੋਕਪਾਲ ਦਾ ਬਿੱਲ ਲੈ ਕੇ ਆਵਾਂਗੇ, ਕਿੱਥੇ ਗਿਆ ਲੋਕਪਾਲ ਜੀ? ਦਸ ਸਾਲ ਰਾਜ ਕੀਤਾ ਕੇਜਰੀਵਾਲ ਨੇ, ਦਿੱਲੀ 'ਚ ਕੋਈ ਲੋਕਪਾਲ ਲੱਭਿਆ ਤੁਹਾਨੂੰ ਕਦੀ ਕਿਤੇ? ਸਵਰਾਜ, ਅਸੀਂ ਤਾਂ ਲੋਕਾਂ ਨੂੰ ਪੁੱਛ ਕੇ ਕੰਮ ਕਰਿਆ ਕਰਾਂਗੇ। ਰਾਜ ਸਭਾ ਦੇ ਮੈਂਬਰ ਬਣਾਉਣੇ ਸੀ ਪੰਜਾਬ 'ਚੋਂ, ਨੱਬੇ ਬਾਨਵਿਆਂ ਨੂੰ ਬੰਧੂਆ ਮਜ਼ਦੂਰ ਬਣਾ ਕੇ ਉਹਨਾਂ ਦੇ ਅੰਗੂਠੇ ਲਵਾਤੇ ਤੇ ਰਾਜ ਸਭਾ ਦੇ ਮੈਂਬਰ ਬਣਾਤੇ ਬਾਹਰੋਂ ਚੱਕ ਕੇ ਪੰਜਾਬ 'ਚੋਂ ਗੈਰ ਪੰਜਾਬੀ ਅਮੀਰ ਆਦਮੀ, ਪੈਸੇ ਲੈ ਕੇ ਸੀਟਾਂ ਵੇਚਤੀਆਂ ਕੇਜਰੀਵਾਲ ਨੇ। ਇਹਦਾ ਹਸ਼ਰ ਇਹੀ ਹੋਣਾ ਸੀ ਨਾ। ਤੁਸੀਂ ਜਦੋਂ ਦੂਜਿਆਂ ਤੇ ਜ਼ੁਲਮ ਢਾਉਂਦੇ ਹੋ, ਉਹੀ ਤੁਹਾਡੇ ਨਾਲ ਹਸ਼ਰ ਹੋਇਆ ਵਾ। ਜਿਹੜਾ ਟੋਆ ਕੇਜਰੀਵਾਲ ਤੇ ਭਗਵੰਤ ਮਾਨ ਨੇ ਲੋਕਾਂ ਲਈ ਪੱਟਿਆ, ਇਹਦੇ ਵਿੱਚ ਹੀ ਡਿੱਗਣਾ। ਇਹ ਡਿੱਗਿਆ ਵਾ ਕੇਜਰੀਵਾਲ, ਸਭ ਨੇ ਡਿੱਗਣਾ ਇਸੇ ਟੋਏ ਦੇ ਵਿੱਚ, ਕਿਉਂਕਿ ਕੁਦਰਤ ਬਹੁਤ ਬੇਅੰਤ ਆ, ਵਾਹਿਗੁਰੂ ਪ੍ਰਮਾਤਮਾ ਸਭ ਕੁਝ ਦੇਖ ਰਿਹਾ। ਮੈਨੂੰ ਇਹਨਾਂ ਦੀ ਹਾਰ ਦੀ ਖੁਸ਼ੀ ਆ, ਮੈਨੂੰ ਕਿਸੇ ਕਿਸੇ ਪਾਰਟੀ ਦੀ ਜਿੱਤ ਦੀ ਕੋਈ ਖੁਸ਼ੀ ਨਹੀਂ ਗੀ, ਕਿਉਂਕਿ ਜਿਹੜਾ ਇਹਨਾਂ ਨੇ ਧੋਖਾਧੜੀ ਦੀ ਪੋਲਿਟਿਕਸ ਕੀਤੀ, ਦਸ ਸਾਲ ਲੋਕਾਂ ਨੂੰ ਛਲ ਚ ਰੱਖਿਆ, ਉਹਲੇ ਚ ਰੱਖਿਆ, ਗਰਕ ਕੀਤਾ ਪੰਜਾਬ ਦਾ। ਅੱਜ ਸਾਰੀ ਦੁਨੀਆ 'ਚ ਬੈਠੇ ਪੰਜਾਬੀ ਬਹੁਤ ਖੁਸ਼ ਨੇ। ਪੰਜਾਬੀਆਂ ਨੇ ਜਿਤਾਇਆ ਦਿੱਲੀ ਦੇ ਵਿੱਚ ਦੂਸਰੀ ਪਾਰਟੀ ਨੂੰ, ਉਹਨਾਂ ਦਾ ਰੋਲ ਹੈ ਉਹਦੇ 'ਚ, ਕਿਉਂਕਿ ਇੰਨੇ ਅੱਕੇ ਹੋਏ ਸੀ ਇਹਨਾਂ ਦੇ ਜ਼ੁਲਮ ਤੋਂ। ਆ ਜਿਹੜਾ ਕੇਜਰੀਵਾਲ ਰੋਜ਼ ਚੀਕਾਂ ਮਾਰਦਾ ਕੋਠੇ ਤੇ ਚੜ੍ਹ ਕੇ, ਛੱਤਾਂ ਤੇ ਚੜ੍ਹ ਕੇ, "C B I, E D बहुत हमारे पास हमारे साथ धक्का कर रही है, B J P उसका दुरुपयोग कर रहे।" ਇਹਨੂੰ ਪੁੱਛੋ ਕੇਜਰੀਵਾਲ ਨੂੰ, ਲਾਲਾ ਜੀ ਨੂੰ, ਕਿ ਤੇਰੇ ਬੰਦੇ, ਤੇਰੀ ਸਰਕਾਰ ਨੇ ਪੰਜਾਬ ਦੇ ਵਿੱਚ ਵੀ ਕੀ ਕੀਤਾ? ਜਿਹੜਾ ਬੋਲੇ ਉਹ, ਚਾਹੇ ਉਹ ਮਾਲਵਿੰਦਰ ਬਾਲੀ ਹੋਵੇ, ਚਾਹੇ ਉਹ ਨਸ਼ੇ ਦੇ ਖਿਲਾਫ ਬੋਲਦਾ ਸੀ, ਕਰਨ ਕੀ ਨਾਮ ਸੀ ਉਹਨਾਂ ਦਾ, ਝੋਟਾ ਜੀ, ਉਹਨੂੰ ਜੇਲ੍ਹ 'ਚ, ਆ ਭਾਨੇ ਸਿੱਧੂ ਨੂੰ ਜੇਲ੍ਹ 'ਚ, ਆਪੋਜੀਸ਼ਨ ਦੇ ਤਮਾਮ ਲੋਕਾਂ ਦੇ ਖਿਲਾਫ ਇਨਕੁਆਇਰੀਆਂ, ਜੇਲ੍ਹਾਂ 'ਚ ਸੁੱਟਤਾ। ਕੋਈ ਪਾਰਟੀ ਦੇ ਬੰਦਾ ਨਹੀਂ ਛੱਡਿਆ। ਮੈਂ ਤੁਹਾਡੇ ਸਾਹਮਣੇ ਬੈਠਾ, ਅਸੀਂ ਵਾਹਿਗੁਰੂ ਦੀ ਕਿਰਪਾ ਨਾਲ ਸਾਨੂੰ ਪ੍ਰਮਾਤਮਾ ਨੇ ਬਾਇੱਜ਼ਤ ਰੋਟੀ ਦਿੱਤੀ ਹੈ। ਮੈਨੂੰ ਡਰੱਗਸ ਦੇ ਕੇਸ ਵਿੱਚ, ਜਿਹੜਾ ਕੇਸ ਮੈਂ ਬਤੌਰ ਲੀਡਰ ਆਫ ਆਪੋਜੀਸ਼ਨ ਇਸੇ ਹੀ ਬੌਕਰ ਪਾਰਟੀ ਦੇ ਕਰਕੇ ਲੜਿਆ, ਜਿਹੜਾ ਮੇਰੇ ਮੇਰੇ ਤੇ ਉਸ ਵੇਲੇ ਉਸ ਵਕਤ ਦੀ ਸਰਕਾਰ ਨੇ ਘੜਿਆ, ਉਸੇ ਕੇਸ ਵਿੱਚ ਮੈਨੂੰ ਫੜ ਕੇ ਅੰਦਰ ਦਿੱਤਾ। ਪੰਜ ਝੂਠੇ ਮੁਕੱਦਮੇ ਮੇਰੇ ਤੇ ਦੁਨੀਆ ਭਰ 'ਚ ਬੈਠੇ ਆਪਣੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ, ਏਦਾਂ ਪੰਜਾਬ ਦੇ ਲੋਕੀ ਡਰਨ ਵਾਲੇ ਨਹੀਂਗੇ। ਕੇਜਰੀਵਾਲ ਸਾਹਿਬ, ਤੁਹਾਨੂੰ ਗਲਤਫਹਿਮੀ ਆ, ਭਗਵੰਤ ਤੈਨੂੰ ਵੀ ਗਲਤਫਹਿਮੀ ਆ ਬਹੁਤ। ਇਹ ਧਰਤੀ ਸਾਡੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਅਸੀਂ ਉਹਦੇ ਪੁੱਤ ਆ। ਅਸੀਂ ਕਿਸੇ ਕੇਜਰੀ ਕੁਜਰੀਵਾਲ ਨੂੰ ਆਪਣਾ ਪਿਓ ਨਹੀਂ ਮੰਨਦੇ। ਸਾਡਾ ਪੁੱਤ ਹੈ, ਸਾਡਾ ਪਿਓ ਹੈਗਾ ਗੁਰੂ ਗੋਬਿੰਦ ਸਿੰਘ ਮਹਾਰਾਜ, ਨੌਵੇਂ ਪਿਤਾ, ਜਿਹਨੂੰ ਕਹਿੰਦੇ ਆ ਆਪਾਂ ਹਿੰਦ ਦੀ ਚਾਦਰ, ਛੋਟੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ, ਬਾਬਾ ਬੰਦਾ ਸਿੰਘ ਬਹਾਦਰ ਵਰਗੇ ਦਲੇਰ ਬੰਦਿਆਂ ਦੇ ਚੇਲੇ ਆ ਅਸੀਂ, ਸੁੱਖਾ ਸਿੰਘ, ਮਹਿਤਾਬ ਸਿੰਘ ਵਰਗਿਆਂ ਦੇ ਚੇਲੇ ਆ ਅਸੀਂ, ਬੋਤਾ ਸਿੰਘ, ਗਰਜਾ ਸਿੰਘ, ਦੋ ਸਿੱਖਾਂ ਨੇ ਮੁਗਲਾਂ ਦੀ ਤਾਨਾਸ਼ਾਹ ਸਰਕਾਰ ਨੂੰ ਚੁਣੌਤੀ ਦਿੱਤੀ, ਉਹਦੇ ਪੈਰੋਕਾਰ ਆ ਅਸੀਂ, ਮਾਈ ਭਾਗੋ ਦੇ ਪੈਰੋਕਾਰ ਆ, ਭਾਈ ਜੈਤਾ ਜੀ ਦੇ ਪੈਰੋਕਾਰ ਆ। ਤੁਸੀਂ ਹੋਵੋਗੇ, ਤੁਹਾਡੀ ਫੌਜ ਜੀ ਆ ਕੇਜਰੀਵਾਲ ਨੂੰ ਆਪਣਾ ਪਿਓ ਮੰਨਦੇ ਹੋਵੋਗੇ, ਅਸੀਂ ਨਹੀਂ ਮੰਨਦੇ ਕਿਸੇ ਨੂੰ। ਔਰ ਮੈਂ ਜਿਹੜੀ ਗੱਲ ਕਹਿਣ ਜਾ ਰਿਹਾ ਵਾਂ ਕਿ ਇਹਨਾਂ ਨੇ ਬਹੁਤ ਜ਼ੁਲਮ ਢਾਇਆ ਵਾ, ਇਹਨਾਂ ਨੂੰ ਐਂ ਲੱਗਣ ਲੱਗ ਗਿਆ ਕਿ ਸ਼ਾਇਦ ਅਸੀਂ ਖੁਦਾ ਬਣ ਗਏ ਆ। ਕੇਜਰੀਵਾਲ, ਤੂੰ ਖੁਦਾ ਨਹੀਂ ਬਣਿਆ ਸੀਗਾ, ਤੂੰ ਇੱਕ ਇਨਸਾਨ ਸੀਗਾ ਔਰ ਜੇਲ੍ਹ ਜਾ ਕੇ ਤੈਨੂੰ ਅਹਿਸਾਸ ਹੋਣਾ ਚਾਹੀਦਾ ਸੀ ਆਪਣੀਆਂ ਗਲਤੀਆਂ ਦਾ, ਤੂੰ ਹੋਰ ਹੰਕਾਰ ਵਿੱਚ ਆਇਆ। ਔਰ ਜਿਹੜੇ ਲੋਕਾਂ ਦੂਜਿਆਂ ਨੂੰ ਕਹਿੰਦੇ ਸੀ ਅਸੀਂ ਜੀ ਪੁਰਾਣੇ ਬੰਦਿਆਂ ਦੀਆਂ ਕਰਪਸ਼ਨ ਫੜ ਕੇ ਅਸੀਂ ਖਜ਼ਾਨੇ ਵਿੱਚ ਜਮ੍ਹਾਂ ਕਰਾਵਾਂਗੇ ਪੈਸੇ, ਆ ਜਿੰਨੇ ਫੜੇ ਤਿੰਨ ਸਾਲ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਪੰਜੀ ਵੀ ਜਮ੍ਹਾਂ ਕਰਾਈ ਪੰਜਾਬ ਦੇ ਵਿੱਚ ਕਿਸੇ ਦੇ ਕਿਸੇ ਕੋਲੋਂ ਰਿਕਵਰ ਕਰਕੇ ਪੈਸਾ? ਉਹੀ ਟੈਂਡਰਾਂ ਦੀ, ਟਰਾਂਸਪੋਰਟ ਦੀ ਨੀਤੀ ਚੱਲ ਰਹੀ ਆ।
ਉਹੀ ਅ, ਜਿਹੜਾ ਬੱਸਾਂ ਦਾ ਇਲਜ਼ਾਮ ਲਾਉਂਦਾ ਸੀ, ਰਾਜਾ ਵੜਿੰਗ ਨੇ ਬੱਸਾਂ ਬਣਾਤੀਆਂ ਜੈਪੁਰ ਤੋਂ, ਰਾਜਸਥਾਨ ਤੋਂ, ਉੱਥੋਂ ਹੀ ਬੱਸਾਂ ਬਣ ਰਹੀਆਂ ਅ, ਬੌਕਰ ਪਾਰਟੀ ਦੀ ਸਰਕਾਰ ਦੀਆਂ, ਉੱਥੋਂ ਹੀ। ਆਓ ਜੀ ਚੀਮਾ ਸਾਹਿਬ ਜੀ। ਔਰ ਜਿਹੜੇ ਕੰਮ ਮਗਰਲੀ ਸਰਕਾਰ ਤੇ ਇਲਜ਼ਾਮ ਲਾਉਂਦਾ ਸੀ, ਉਹਨਾਂ ਨੂੰ ਪਰਸੂ ਕਰ ਰਿਹਾ, ਉਹਨਾਂ ਕੰਮਾਂ ਨੂੰ ਅੱਗੇ ਲੈ ਕੇ ਜਾ ਰਿਹਾ ਵਾ। ਸਾਰੇ ਥਾਣਿਆਂ 'ਚ ਲੁੱਟਿਆ, ਸਾਰੀਆਂ ਤਹਿਸੀਲਾਂ 'ਚ ਲੁੱਟਿਆ, ਸਾਰਾ ਮਾਈਨਿੰਗ ਦਾ ਮਾਫੀਆ ਮਿਲ ਕੇ ਸਾਡਾ ਰੇਤਾ ਤੇ ਬਜਰੀ ਤੇ ਸਾਡੇ ਦਰਿਆਵਾਂ ਦਾ, ਅ, ਸਾਡੀ ਇਕੋਲੋਜੀ ਦਾ ਬਲਾਤਕਾਰ ਕਰ ਗਏ ਨੇ। ਇਹ ਕਹਿੰਦੇ ਸੀ ਅਸੀਂ ਬਦਲਾਵ ਲੈ ਕੇ ਆਵਾਂਗੇ। ਔਰ ਜਿਹੜਾ ਮੈਂ ਕਹਿ ਰਿਹਾ ਸੀਗਾ ਕਿ ਜ਼ਰਾ ਜਿਹੜਾ ਬੀਜੇਪੀ ਨੂੰ ਕਹਿੰਦਾ ਸੀਬੀਆਈ ਤੇ ਈਡੀ ਦਾ ਦੁਰਉਪਯੋਗ ਕਰਦੇ, ਤੁਸੀਂ ਤਾਂ ਸੱਚੇ ਫੜੇ ਗਏ ਸੀ, ਲੋਕਾਂ ਨੇ ਮੋਹਰ ਲਾਤੀ ਐ ਐਂ ਕਰਕੇ। ਤੂੰ ਕਹਿੰਦਾ ਸੀ ਨਾ ਕੇਜਰੀਵਾਲ ਕਿ ਦਿੱਲੀ ਕੀ ਜਨਤਾ ਜਵਾਬ ਦੇਗੀ, ਉਹਨਾਂ ਨੇ ਜਵਾਬ ਦਿੱਤੀ ਕਿ ਤੂੰ ਕਰਪਟ ਆ, ਤੂੰ ਸ਼ਰਾਬ ਘੁਟਾਲੇ ਵਿੱਚ ਸੈਂਕੜੇ ਕਰੋੜ ਖਾਦੇ ਨੇ। ਜਿੱਦਣ ਸ਼ਰਾਬ ਘੁਟਾਲੇ ਪੰਜਾਬ ਦੀ ਅ, ਜਾਂਚ ਹੋਵੇਗੀ, ਇੱਥੇ ਵੀ ਫੜੇ ਜਾਣਗੇ, ਸਾਰੇ ਫੜੇ ਜਾਣਗੇ। ਔਰ ਫਿਰ ਕਹਿੰਦਾ ਸੀਗਾ ਕਿ ਜੀ ਬੀਜੇਪੀ ਨੇ ਵਹਾਂ ਮੀਡੀਆ को ਕੰਟਰੋਲ ਕਰ ਰੱਖਾ ਹੈ, ਗੋਦੀ ਮੀਡੀਆ ਬਣਾ ਦਿਆ ਹੈ। ਪੰਜਾਬ ਦੇ ਵਿੱਚ ਕੀ ਹੈ ਜੀ ਮੀਡੀਆ ਇਸ ਵੇਲੇ? ਕੋਈ ਬੋਲਦਾ ਵਾ? ਕਿਸੇ ਮੀਡੀਆ ਦੇ ਵਿੱਚ ਜਾਨ ਹੈ ਕਿ ਉਹ ਇੰਡੀਪੈਂਡੈਂਟ ਬੰਦਿਆਂ ਦੀ ਕੋਈ ਗੱਲ ਕਵਰ ਕਰ ਸਕਣ? ਐਡੇ ਵੱਡੇ ਵੱਡੇ ਕਿਸਾਨਾਂ ਦੇ ਤੇ ਵੱਡੇ ਵੱਡੇ ਐਕਟਿਵਿਸਟਾਂ ਨੇ ਇਕੱਠ ਕੀਤੇ ਪਾਣੀਆਂ ਨੂੰ ਲੈ ਕੇ, ਨਸ਼ੇ ਨੂੰ ਲੈ ਕੇ, ਕੋਈ ਦਿਖਾਉਂਦਾ ਨਹੀਂਗਾ। ਔਰ ਇਸੇ ਤਰ੍ਹਾਂ ਨਾਲ ਜਿਹੜਾ ਇਹ ਪੰਜਾਬ, ਜਿਹੜਾ ਇਹ ਖਜ਼ਾਨਾ ਲੁੱਟ ਕੇ ਲੈ ਕੇ ਗਏ ਨੇ ਸਾਡਾ, ਪੰਜ ਹਜ਼ਾਰ ਕਰੋੜ ਰੁਪਇਆ ਝੋਨੇ ਚੋਂ ਲੁੱਟ ਕੇ ਲੈ ਕੇ ਗਏ ਨੇ ਸਾਰੇ ਤੁਹਾਡੇ ਕਿਸਾਨਾਂ ਦਾ, ਡੇਢ ਡੇਢ ਸੌ ਰੁਪਇਆ ਕੁਇੰਟਲ ਦਾ ਤੁਹਾਡਾ, ਉਹ ਲੁੱਟ ਕਿੱਥੇ ਗਈ ਆ? ਸਾਰੀ ਇਹਨਾਂ ਦੀ ਜੇਬਾਂ ਵਿੱਚ ਗਈ ਆ। ਜਿਹੜੇ ਕਹਿੰਦੇ ਸੀ ਅਸੀਂ ਤਾਂ ਕੱਟੜ ਇਮਾਨਦਾਰ ਆ, ਕੱਟੜ ਬੇਈਮਾਨ ਸਾਬਤ ਹੋਏ ਨੇ, ਕੱਟੜ ਬੇਈਮਾਨ ਸਾਬਤ ਹੋਏ ਨੇ। ਅਦਾਲਤਾਂ ਨੇ ਡੇਢ ਡੇਢ ਸਾਲ ਜੇਲ੍ਹਾਂ 'ਚ ਰੱਖਿਆ ਨੂੰ, ਸਾਰੇ ਹਾਰ ਗਏ ਨੇ। ਆ ਜਿਹੜੇ ਅਖੌਤੀ ਸੀਗੇ ਅ, ਬੌਕਰ ਪਾਰਟੀ ਦੇ, ਕਹਿੰਦੇ ਅਸੀਂ ਇਨਕਲਾਬ ਲੈ ਕੇ ਆਵਾਂਗੇ, ਸ਼ਹੀਦ ਭਗਤ ਸਿੰਘ ਜੀ ਦੀ ਫੋਟੋ ਪਿੱਛੇ ਟੰਗ ਕੇ ਉਹਦੀ ਤੋਹੀਨ ਕਰਦੇ ਹੋ ਤੁਸੀਂ, ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਟੰਗ ਕੇ ਭ੍ਰਿਸ਼ਟਾਚਾਰ ਕਰਦੇ ਹੋ। ਔਰ ਕੇਜਰੀਵਾਲ ਦੀ ਹਾਰ ਦਾ ਬਹੁਤ ਬਹੁਤ ਜ਼ਿਆਦਾ ਮੈਂ ਸਮਝਦਾ ਕਿ ਇੱਕ ਅ, ਅੱਖਾਂ ਖੋਲਣ ਵਾਲਾ ਦ੍ਰਿਸ਼ ਆ ਸਾਰੀ ਦੁਨੀਆ ਦੇ ਵਿੱਚ। ਤੁਸੀਂ ਕੁਝ ਲੋਕਾਂ ਨੂੰ ਕੁਝ ਸਮਾਂ ਮੂਰਖ ਬਣਾ ਸਕਦੇ ਹੋ, ਤੁਸੀਂ ਸਾਰੇ ਲੋਕਾਂ ਨੂੰ ਕੁਝ ਸਮਾਂ ਮੂਰਖ ਬਣਾ ਸਕਦੇ ਹੋ, ਲੇਕਿਨ ਸਾਰੀ ਜਨਤਾ ਨੂੰ ਸਾਰੀ ਸਮਾਂ ਹਰ ਵਕਤ ਤੁਸੀਂ ਮੂਰਖ ਨਹੀਂ ਬਣਾ ਸਕਦੇ। ਇਹ ਕੇਜਰੀਵਾਲ ਦੇ ਨਾਲ ਅੱਜ ਉਹਦੇ ਅ, ਉਹਦੀ ਸ਼ੂਗਰ ਲੈਵਲ ਪਤਾ ਨਹੀਂ ਕੀ ਹੋਊਗਾ, ਪ੍ਰਮਾਤਮਾ ਉਹਨੂੰ ਸਿਹਤ ਬਖਸ਼ੇ, ਕਿਉਂਕਿ ਹਲੇ ਇੱਥੇ ਵੀ ਸੱਤਾ ਪਰਿਵਰਤਨ ਹੋਣਾ ਚਾਹੀਦਾ ਪੰਜਾਬ ਦੇ ਵਿੱਚ। ਜਿਵੇਂ ਪੰਜਾਬ ਦੀ ਪੁਲਿਸ ਦਿੱਲੀਓਂ ਬੱਗੇ ਨੂੰ ਚੱਕਣ ਜਾਂਦੀ ਸੀ ਨਾ, ਉਹ ਦਿਨ ਵੀ ਆਉਣਗੇ ਇੱਥੇ ਪੰਜਾਬ ਦੇ ਵਿੱਚ। ਮੈਂ ਕਹਿ ਰਿਹਾ, ਮੈਂ ਕੋਈ ਹੰਕਾਰ ਨਹੀਂ ਕਰ ਰਿਹਾ। ਤੁਸੀਂ ਗੰਦ ਹੀ ਇੰਨਾ ਪਾਇਆ ਸੀਗਾ, ਤੁਸੀਂ ਸੱਤਾ ਦੇ ਵਿੱਚ ਆਣ ਕੇ ਏਡੇ ਹੰਕਾਰ ਗਏ ਯਾਰੋ। ਚਲੋ ਉਹ ਪੈਦਾ ਕਿਤੇ ਹੋਏ ਸੀਗੇ ਉਹ, ਤੁਸੀਂ ਯਾਰੋ ਕੱਖ ਵੀ ਨਹੀਂ ਸੀਗੇ। ਤੁਸੀਂ ਤੁਸੀਂ ਅਹ, ਪੁਲਿਸ ਦੇ ਪਾਵਰ ਦੇ ਉੱਤੇ ਆਣ ਕੇ ਮੇਰੇ ਤੇ ਤੁਸੀਂ ਐਨਡੀਪੀਐਸ ਦਾ ਪਰਚਾ ਦਰਜ ਕਰਕੇ ਮੈਨੂੰ ਜੇਲ੍ਹ ਵਿੱਚ ਰੱਖਿਆ ਨਾ। ਮੈਂ ਤੇ ਤਾਂ ਪਹਿਲਾਂ ਜ਼ਿਕਰ ਕਰਤਾ ਸੀ, ਡਰਨ ਵਾਲੇ ਬੰਦੇ ਨਹੀਂਗੇ। ਹੋਰ ਮੁਕੱਦਮੇ ਬਣਾ ਸਕਦੇ, ਬਣਾ ਲਓ। ਪੰਜ ਬਣਾਏ ਨੇ ਨਾ, ਦਸ ਬਣਾਓ ਜੇ ਬਣਾ ਸਕਦੇ ਹੋ। ਲੇਕਿਨ ਪੰਜਾਬ ਦੇ ਲੋਕਾਂ ਦੀ, ਇਕੱਲੀ ਮੇਰੀ ਨਹੀਂ, ਪੰਜਾਬ ਦੇ ਸਮੂਹ ਤਮੂ- ਤਮਾਮ ਪੰਜਾਬ ਦੇ ਲੋਕਾਂ ਦੀ ਤੁਸੀਂ ਆਵਾਜ਼ ਨਹੀਂ ਬੰਦ ਕਰਾ ਸਕਦੇ। ਤੁਸੀਂ ਐਨਐਸਏ ਲਾਈ ਆ ਨਾ, ਜੋ ਆਪਾਂ ਲਾਈ ਆ ਨਾ, ਭੇਜੇ ਨੇ ਨਾ ਉਹਨਾਂ ਨੇ, ਕੋਈ ਗੋਡੇ ਟੇਕੇ ਨੇ ਕਿਸੇ ਨੇ ਇੱਥੇ ਤੁਹਾਡੇ ਮੂਹਰੇ? ਇਸ ਲਈ ਅੱਜ ਦੀ ਜਿਹੜੀ ਆਮ ਆਦਮੀ ਬੌਕਰ ਪਾਰਟੀ ਦੀ ਹਾਰ ਹੋਈ ਆ, ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰੋ ਯਾਰ, ਇੱਕ ਵਾਰੀ ਚੰਗੀ ਤਰ੍ਹਾਂ। ਆ ਲਓ।
ਐਦਾਂ ਹੁੰਦੀ ਆ ਬੇਇੱਜ਼ਤੀ। ਅੱਜ ਇਹਨਾਂ ਦੀ ਬੇਇੱਜ਼ਤੀ ਦਾ ਸਮਾਂ ਵਾ। ਔਰ ਮੈਂ ਜਿਹੜਾ ਕਹਿਣਾ ਚਾਹੁੰਦਾ ਕਿ ਆ ਜਿਹੜੇ ਵੱਡੇ ਵੱਡੇ ਹੈਂਕੜਬਾਜ਼ ਆ, ਸਿਸੋਡੀਆ ਮੂਧੇ ਮੂੰਹ, ਔਰ ਦੁਰਗੇਸ਼ ਪਾਠਕ ਜਿਹੜਾ ਇੱਕ ਐਵੇਂ ਨਿੱਕਾ ਜਿਹਾ ਅਹ, ਇੱਥੇ ਲਿਆ ਸਾਡੇ ਸਿਰ ਤੇ ਪੰਜਾਬ 'ਚ ਬਿਠਾਇਆ ਸੀ, ਮੂਧੇ ਮੂੰਹ, ਕੇਜਰੀਵਾਲ ਮੂਧੇ ਮੂੰਹ, ਆ ਹੋਰ ਵੀ ਇਹਨਾਂ ਦੇ ਜਿਹੜੇ ਆ ਸਤਿੰਦਰ ਜੈਨ ਮੂਧੇ ਮੂੰਹ। That means Delhi ਦੇ ਲੋਕਾਂ ਨੇ ਤੁਹਾਨੂੰ ਕਹਿਤਾ ਤੁਸੀਂ ਕਰਪਟ ਹੋ। ਹੁਣ ਜੇ ਕੇਜਰੀਵਾਲ, ਤੇਰੇ 'ਚ ਰੱਤਾ ਭਰ ਇਨਸਾਨੀਅਤ ਹੈ, ਰੱਤਾ ਭਰ, ਇੰਨੀ ਇੰਨੀ, ਦੇ ਅਸਤੀਫਾ ਬਤੌਰ ਕਨਵੀਨਰ ਪੰਜਾਬ ਜਿਹੜਾ ਆਮ ਆਦਮੀ ਪਾਰਟੀ ਦਾ। ਜੇ ਤੇਰੇ 'ਚ ਕੋਈ ਲਿਆਕਤ ਹੈ, ਜੇ ਤੇਰੇ 'ਚ ਕੋਈ ਅ, ਅਖਲਾਕ ਆ, ਜੇ ਤੇਰੇ 'ਚ ਕੋਈ ਮਾੜਾ ਮੋਟਾ ਤੇਰੇ ਅੰਦਰ ਕੋਈ ਜਜ਼ਬਾਤ ਹੈ ਜਾਗਦੇ, ਜੇ ਤੇਰੀ ਕੋਈ ਜ਼ਮੀਰ ਮਾੜੀ ਜਿਹੀ ਜਾਗਦੀ, ਵੈਸੇ ਤਾਂ ਮਰ ਚੁੱਕੀ ਤੁਹਾਡੀ ਜ਼ਮੀਰ, ਤੁਸੀਂ ਪੁਲਿਸ ਦੇ ਰਾਹੀਂ ਆਪਣੀ ਜ਼ਮੀਰ ਮਾਰੀ ਆ, ਸਰਕਾਰ ਦਾ ਦੁਰਉਪਯੋਗ ਕਰਕੇ ਆਪਣੀ ਜ਼ਮੀਰ ਮਾਰੀ ਆ। ਜੇ ਤੁਹਾਡੇ ਜ਼ਮੀਰ ਮਾੜੀ ਜਿਹੀ ਹੈਗੀ ਆ, ਅੱਜ ਕੇਜਰੀਵਾਲ ਨੂੰ ਬਤੌਰ ਕਨਵੀਨਰ ਆਮ ਆਦਮੀ ਪਾਰਟੀ ਅਸਤੀਫਾ ਦੇ ਦੇਣਾ ਚਾਹੀਦਾ ਵਾ। ਔਰ ਮੈਂ ਲੱਖ ਦੀ ਲਾਨਤ ਕਹਿੰਦਾ ਵਾਂ ਆ ਜਿਹੜੇ ਇੱਥੇ ਬਾਨਵੇਂ ਤੁਰੇ ਫਿਰਦੇ, ਸਿਵਾਏ ਕੁਰਮ- ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਛੱਡ ਕੇ। ਉਹ ਯਾਰ, ਤੁਹਾਡੇ 'ਚ ਕੋਈ ਜਾਨ ਨਹੀਂ ਹੈ। ਨਸ਼ਿਆਂ ਨਾਲ ਸਾਡੇ ਬੱਚੇ ਮਰ ਰਹੇ ਨੇ, ਸਾਡੇ ਗੈਰ ਕਾਨੂੰਨੀ ਮਾਈਨਿੰਗ ਨਾਲ ਲੁੱਟਿਆ ਜਾ ਰਿਹਾ ਸਾਰਾ ਪੰਜਾਬ, ਸਾਡਾ ਖਜ਼ਾਨਾ ਜਿਹੜਾ ਕਹਿੰਦੇ ਨਾ ਕਿ ਮਗਰਲੀਆਂ ਪਾਰਟੀਆਂ ਬੜੀਆਂ ਮਾੜੀਆਂ ਸੀ, ਚਾਲੀਆਂ ਸਾਲਾਂ 'ਚ ਤਿੰਨ ਲੱਖ ਕਰੋੜ ਦਾ ਕਰਜ਼ਾ ਚਾੜ੍ਹਿਆ ਮਗਰਲੀ ਰਵਾਇਤੀ ਪਾਰਟੀਆਂ ਨਾਲ। ਉਹ ਤੁਸੀਂ ਯਾਰ ਉਹ ਤਿੰਨ ਸਾਲਾਂ ਵਿੱਚ ਇੱਕ ਲੱਖ ਕਰੋੜ ਦਾ ਕਰਜ਼ਾ ਚਾੜ੍ਹਤਾ, ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ ਆ। ਸਾਡੇ ਜਹਾਜ਼, ਸਾਡਾ ਹੈਲੀਕਾਪਟਰ ਤੁਸੀਂ ਉਹ ਬਰਬਾਦ ਕੀਤਾ ਵਾ, ਔਰ ਸਾਡਾ ਪੰਜਾਬ ਭਰਿਆ ਹੋਇਆ ਸਾਰੇ ਬੋਰਡਾਂ ਦੇ ਨਾਲ। ਆਹ ਪ੍ਰਾਪਤੀ ਕਰਤੀ, ਉਹ ਪ੍ਰਾਪਤ, ਸਾਰੇ ਦੇਸ਼ ਦੀਆਂ ਅਖਬਾਰਾਂ ਭਰਤੀਆਂ ਤੁਸੀਂ ਸਾਡੇ ਖਜ਼ਾਨੇ ਦੇ ਨਾਲ। ਇਹ ਇੱਕ ਲੱਖ ਕਰੋੜ ਰੁਪਇਆ ਲੱਗਿਆ ਕਿੱਥੇ, ਦੱਸੋ ਮੈਨੂੰ, ਪਿਛਲੇ ਤਿੰਨ ਸਾਲਾਂ ਵਿੱਚ? ਕਿਉਂਕਿ ਪਿੰਡਾਂ ਦਾ ਕੋਈ ਇੱਕ ਨਵੇਂ ਪੈਸੇ ਦਾ ਵਿਕਾਸ ਨਹੀਂ ਹੋਇਆ, ਮਿਊਨਿਸਪਲ ਕਮੇਟੀਆਂ, ਕਾਰਪੋਰੇਸ਼ਨਾਂ 'ਚ ਕੁਝ ਨਹੀਂ ਹੋਇਆ। ਪੈਸਾ ਕਿੱਥੇ ਗਿਆ ਸਾਰਾ? ਇਹ ਤੁਸੀਂ ਸਾਰਾ ਪੈਸਾ ਪੰਜਾਬ ਦਾ ਖਾਧਾ। ਤੁਹਾਡੇ ਤੋਂ ਤਾਂ ਪੰਜੀ ਵੀ ਨਹੀਂ ਰਿਕਵਰ ਹੋਈ, ਪਰ ਮੈਂ ਕਹਿੰਦਾ ਹੰਕਾਰ ਨਾ ਸਮਝੋ, ਅਗਲੀ ਸਰਕਾਰ ਤੁਹਾਡੇ ਕੋਲੋਂ ਇਹ ਸਰਕਾਰੀ ਪੈਸਾ ਜ਼ਰੂਰ ਰਿਕਵਰ ਕਰਕੇ ਦਿਖਾਵੇਗੀ। ਅਖੇ ਜੀ ਅਸੀਂ ਬਦਲਾਅ ਲੈ ਕੇ ਆਉਣਾ ਆ, ਇਹਨਾਂ ਤੋਂ ਜਰਿਆ ਨਹੀਂ ਜਾਂਦਾ ਕੋਈ ਹੋਰ ਪਾਰਟੀ ਜਿੱਤਦਾ। ਸਾਰੇ ਪੰਜਾਬ ਦੇ ਵਿੱਚ ਕਾਰਪੋਰੇਸ਼ਨਾਂ ਤੇ ਮਿਊਨਿਸਪਲ ਕਮੇਟੀਆਂ ਹਾਈਜੈਕ ਕੀਤੀਆਂ ਨੇ ਥਰੂ ਪੁਲਿਸ, ਜਿੱਦਾਂ ਬਦਮਾਸ਼ੀ ਗੁੰਡਾਗਰਦੀ ਕਰਕੇ ਥਾਣਿਆਂ ਦੇ ਜ਼ਰੀਏ, ਪੁਲਿਸ ਦੇ ਜ਼ਰੀਏ ਚੱਕ ਕੇ ਲਿਆ ਕੇ ਤੇ ਆਪਣੇ ਬੰਦੇ ਥੋਪ ਦਿੱਤੇ। ਸਾਰੀਆਂ ਕਾਰਪੋਰੇਸ਼ਨਾਂ, ਕਮੇਟੀਆਂ, ਨਗਰ ਪੰਚਾਇਤਾਂ ਹਾਰੇ ਹੋਏ ਨੇ ਪੰਜਾਬ 'ਚ। ਪ੍ਰਧਾਨ ਸਾਰੀ ਜਗ੍ਹਾ ਦੇ ਉੱਤੇ ਇਹ ਬਣਾਤੇ ਬਠਿੰਡੇ ਇੱਕ ਆਦਮੀ, ਅਮੀਰ ਆਦਮੀ ਲੱਭ ਕੇ ਆਪਣੇ ਐਮਐਲਏ ਦੇ ਜਜ਼ਬਾਤਾਂ ਨੂੰ ਪੈਰਾਂ ਥੱਲੇ ਕੁਚਲ ਕੇ ਜਗਰੂਪ ਸਿੰਘ ਗਿੱਲ ਨੂੰ ਤੇ ਇੱਕ ਅਮੀਰ ਆਦਮੀ ਨੂੰ ਲਿਆ ਕੇ ਇੱਥੇ ਬਣਾਤਾ। ਇਹ ਆਮ ਆਦਮੀ ਨੇ ਜੀ? ਆ ਕੇਜਰੀਵਾਲ ਆਮ ਆਦਮੀ ਜਿਹੜਾ ਅਹ, ਜਿਹਦਾ ਲੱਖਾਂ ਰੁਪਏ ਦਾ ਫਲੱਸ਼ ਲੱਗਿਆ, ਠੰਡਾ ਤੇ ਗਰਮ ਚਾਹੀਦੀ ਸੀਟ ਇਹਨੂੰ, ਬੰਦਾ ਇਹਨੂੰ ਆਉਂਦਾ ਨਹੀਂ ਹੈ ਕੁਝ ਵੀ। ਪਰਦੇ ਲਾਏ ਨੇ ਸੋਲਾਂ ਸੋਲਾਂ ਕਰੋੜ ਦੇ, ਆ ਵੱਡੀਆਂ ਵੱਡੀਆਂ ਜਿਮ ਮਸ਼ੀਨਸ ਰੱਖਿਆ, ਇਟਾਲੀਅਨ ਮਾਰਬਲ ਲਾਇਆ ਵਾ। ਪੰਜਾਹ ਕਰੋੜ ਰੁਪਇਆ ਤੁਹਾਡਾ ਦਿੱਲੀ ਵਾਲਿਆਂ ਦਾ ਬਰਬਾਦ ਕਰਕੇ ਉੱਥੇ ਲਾਤਾ। ਇਸ ਕਰਕੇ ਇਹ ਬਹੁਤ ਵੱਡਾ ਸਬਕ ਆ, ਇਕੱਲੇ ਕੇਜਰੀਵਾਲ ਵਾਸਤੇ ਨਹੀਂਗਾ। ਇਹ ਜਿਹੜੇ ਸ਼ਾਸਕ ਨੇ ਸਾਡੇ ਦੇਸ਼ ਵਿੱਚ, ਜਿਹੜੇ ਰਾਜ ਕਰਦੇ ਨੇ ਆ ਭਗਵੰਤ ਮਾਨ ਵਰਗੇ, ਜਿਹੜੇ ਹੰਕਾਰ 'ਚ ਨੇ, ਥੱਲੇ ਆ ਜਾਓ ਜ਼ਮੀਨ ਦੇ ਉੱਤੇ, ਆਪਣਾ ਹੰਕਾਰ ਛੱਡੋ, ਹਲੀਮੀ 'ਚ ਰਹੋ, ਲੋਕਾਂ ਦੇ ਕੰਮ ਕਰੋ, ਲੋਕਾਂ ਦਾ ਜਿਹੜੇ ਕੰਮ ਲਈ ਤੁਹਾਨੂੰ ਲੋਕਾਂ ਨੇ ਇੱਥੇ ਭੇਜਿਆ ਵਾ। ਇਹ ਕੋਈ ਸਰਕਾਰ ਤੁਹਾਡੀ ਅਯਾਸ਼ੀ ਵਾਸਤੇ ਨਹੀਂ ਬਣੀ, ਤੁਹਾਡੀਆਂ ਗੱਡੀਆਂ ਮੋਟਰਾਂ ਝੂਟਣ ਵਾਸਤੇ ਨਹੀਂ ਬਣੀ। ਇਹ ਸਰਕਾਰ ਬਣੀ ਆ ਆਮ ਜਨਤਾ, ਗਰੀਬ ਮਜਲੂਮ ਦੀ ਮਦਦ ਕਰਨ ਵਾਸਤੇ। ਤੁਹਾਡੇ ਕਿ ਤੁਹਾਡੀਆਂ ਆਮ ਆਦਮੀ ਪਾਰਟੀ ਕਲੀਨਿਕਾਂ ਫੇਲ ਨੇ ਪੰਜਾਬ ਦੇ ਵਿੱਚ, ਤੁਹਾਡੇ School of Eminence totally fail ਆ। ਤੁਸੀਂ ਸਾਡੀ ਪੁਰਾਣੀ ਪ੍ਰਣਾਲੀ ਜਿਹੜੀ ਚੱਲਦੀ ਸੀ ਹੈਲਥ ਤੇ ਐਜੂਕੇਸ਼ਨ ਦੀ, ਦਿੱਲੀ ਮਾਡਲ ਕਹਿ ਕੇ, ਦਿੱਲੀ ਮਾਡਲ ਕਹਿ ਕੇ ਉਹ ਬਰਬਾਦ ਕਰਤੀ। ਅੱਜ ਭਗਵੰਤ ਮਾਨ ਨੂੰ ਆਪਣੇ ਕੀਤੇ ਹੋਏ ਸਾਰੀਆਂ ਗਲਤੀਆਂ ਦਾ ਪਬਲਿਕ ਤੌਰ ਦੇ ਉੱਤੇ ਮਾਫੀ ਮੰਗਣੀ ਚਾਹੀਦੀ ਆ। ਇਸ ਲਈ ਜੋ ਵੀ ਤੁਸੀਂ ਮੇਰੇ ਨਾਲ ਜੁੜੇ ਹੋ, ਮੈਨੂੰ ਅਹ, ਮੈਂ ਅੱਜ ਬਹੁਤ ਮੈਂ ਸਮਝਦਾ ਕਿ ਅਹ, ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਵਾਂ। ਜੋ ਕਰੋਗੇ ਉਹੀ ਭਰੋਗੇ, ਜੋ ਬੀਜੋਗੇ ਉਹੀ ਵੱਢੋਗੇ। ਅੱਜ ਉਹਦਾ ਅਹ, ਜਿਹੜਾ ਨਿਤਾਰਾ ਹੋਇਆ ਵਾ ਔਰ ਮੈਂ ਸਮਝਦਾ ਕਿ ਝੂਠ, ਫਰੇਬ, ਅੰਗਰੇਜ਼ੀ ਚ ਕਹਿੰਦੇ ਨੇ ਡਿਸੀਟ ਐਂਡ ਫਾਲਸਹੁੱਡ the politics ਦਾ ਅੱਜ ਅ, ਦੀ ਹਾਰ ਹੋਈ ਆ ਤੇ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਜਿਹੜੇ ਲੋਕਾਂ ਨਾਲ ਤਸ਼ੱਦਦ ਕੀਤਾ ਸੀਗਾ, ਉਹਨਾਂ ਦੀ ਜਿੱਤ ਹੋਈ ਆ। ਉਸ ਅਕਾਲ ਪੁਰਖ ਵਾਹਿਗੁਰੂ ਦਾ ਇੱਕ ਵਾਰੀ ਮੈਂ ਫਿਰ ਧੰਨਵਾਦ ਕਰਦਾ। ਤੁਹਾਡਾ ਸਾਰਿਆਂ ਦਾ ਵੀ ਮੇਰੇ ਵੀਰੋ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਐ ਛੋਟੇ ਜਿਹੇ ਨੋਟਿਸ ਤੇ ਆਏ ਹੋ। ਇੱਕ ਵਾਰ ਜ਼ੋਰਦਾਰ ਸਵਾਗਤ ਕਰਕੇ ਜਾ।